ਰਾ ਨਵੰਬਰ ਨੂੰ ਸਵੇਰੇ अर्ली ਮਾਰਨਿੰਗ ਤੁਹਾਨੂੰ ਪਤਾ ਹੈ ਕਿ 68 ਥਾਣੇ ਦੇ ਅਧੀਨ ਵਰਿੰਦਰ ਸਿੰਘ ਉਹਨਾਂ ਦਾ ਮਰਡਰ ਹੋ ਗਿਆ ਸੀ ਔਰ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਚ ਗੱਲ ਸਾਹਮਣੇ ਆਈ ਸੀ ਕਿ ਦੋ ਅਣਪਛਾਤੇ ਬੰਦੇ ਮੋਟਰਸਾਈਕਲ ਤੇ ਆਏ ਉਹਨਾਂ ਨੇ ਬਿਲਕੁਲ ਨੇੜੇ ক্লোਜ਼ ਰੇਂਜ ਤੋਂ ਉਹਨਾਂ ਦੇ ਉਹਨਾਂ ਤੇ ਫਾਇਰ ਕੀਤਾ ਕਿਉਂਕਿ ਉਹਨਾਂ ਦੇ ਗਰਦਨ 'ਚ ਲੱਗਿਆ ਤੇ ਅਨਫੋਰਚੂਨੇਟਲੀ ਉਹਨਾਂ ਦੀ ਹਸਪਤਾਲ ਜਾ ਕੇ ਡੈਥ ਹੋ ਗਈ ਇਹ ਜਿਸੀ ਕੇਸ ਰਿਸਟਰ ਕਰਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਸੀ ਔਰ ਇਹਦੇ ਚ ਜਿਹੜਾ ਮੇਨ ਐਂਗਲ ਸਾਹਮਣੇ ਆਇਆ ਸੀ ਕਿ ਜਿਹੜੇ ਇੱਕ ਨਿਸ਼ਾਨ ਸਿੰਘ ਹੈਗਾ ਉਹਦੀ ਆਪਣੀ ਵਾਈਫ ਨਾਲ ਝਗੜਾ ਸੀਗਾ ਅ ਅਰਸ਼ਪ੍ਰੀਤ ਕੌਰ ਨਾਲ ਔਰ ਉਸਤੇ ਉਹਨਾਂ ਦਾ ਇੱਕ ਅੱਗੇ ਬੇਟਾ ਵੀ ਸੀਗਾ ਇਹ ਵਰਿੰਦਰ ਸਿੰਘ ਮਾਮਾ ਸੀ ਅਰਸ਼ਪ੍ਰੀਤ ਕੌਰ ਦਾ ਇਹ ਪੈਰ ਵੀ ਕਰਦੇ ਸੀਗੇ ਤੋ ਪਹਿਲਾਂ ਇਹਨਾਂ ਦਾ ਜਦੋਂ ਆਪਸ ਝਗੜਾ ਹੋਇਆ ਉਸ ਤੋਂ ਬਾਅਦ ਫਿਰ ਫੈਸਲਾ ਹੋ ਗਿਆ ਬਟਾਲਾ ਏਰੀਏ ਦੇ ਵਿੱਚ ਤੇ ਉੱਥੇ ਫਿਰ ਕਿਉਂਕਿ ਨਿਸ਼ਾਨ ਸਿੰਘ ਵੀ ਉਸ ਏਰੀਏ ਦਾ ਰਹਿਣ ਵਾਲਾ ਬਟਾਲੇ ਦਾ ਉਸ ਤੋਂ ਬਾਅਦ ਹੁਣ ਲੇਟੈਸਟ ਇਹਨਾਂ ਨੂੰ ਕੋਈ ਉਹ ਕਾਫੀ ਥ੍ਰੈਟ ਕਰ ਰਹੀ ਸੀ ਬੇਸਿਕਲੀ ਇਸ ਕਰਕੇ ਕਿ ਬੱਚਾ ਜਿਹੜਾ ਉਹਦੀ ਕਸਟਡੀ ਲੈਣ ਵਾਸਤੇ ਉਸ ਤੋਂ ਬਾਅਦ ਅਚਾਨਕ ਇਹ ਜਿਹੜਾ ਮਰਡਰ ਹੁੰਦਾ ਇਹਨੂੰ ਬੜਾ ਪ੍ਰੋਫੈਸ਼ਨਲੀ ਟੰਗ ਦੇ ਨਾਲ ਸਾਰਾ ਇਨਵੈਸਟੀਗੇਟ ਕਰਦੇ ਹੋਏ ਦੱਲਾ ਉਹਦਾ ਜਿਹੜਾ ਭੈਣ ਤੇ ਭਣੋਈਆ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗੁਰਲਾਲ ਤੇ ਪਰਮਜੀਤ ਕੌਰ ਇਹ ਤਰਨ ਤਰਨ ਦੇ ਨੇ ਦੋਨੋਂ ਕਿਉਂਕਿ ਇਹ ਨਿਸ਼ਾਨਦੇ ਸਾਰੀ ਪੈਰ ਵੀ ਇਹੀ ਕਰਦੇ ਸੀ ਔਰ ਇਹ ਬਾਰ ਬਾਰ ਇਸ ਗੱਲ ਦੇ ਵਿੱਚ ਉਹਦਾ ਸਾਥ ਦਿੰਦੇ ਸੀ ਕਿ ਇਹਨਾਂ ਨੂੰ ਡਰਾ ਕੇ ਆਪਾਂ ਬੱਚਾ ਲੈ ਲਈਏ ਉਸ ਤੋਂ ਬਾਅਦ ਕਿਉਂਕਿ ਸ਼ੂਟਰ ਬਿਲਕੁਲ ਅਨ ਆਈਡੈਂਟੀਫਾਈਡ ਸੀ ਉਹਨਾਂ ਨੂੰ ਬਹੁਤ ਪ੍ਰੋਫੈਸ਼ਨਲੀ ਅਸੀਂ ਟਰੈਕ ਕੀਤਾ ਉਦੇ ਦੋਨੋਂ ਸ਼ੂਟਰ ਜਿਹੜੇ ਕਾਬੂ ਕਰ ਲਏ ਗਏ ਜੋਬਨਪ੍ਰੀਤ 엘ੀਅਸ ਜੋਬਨ ਇਹ ਫਤੂ ਫਤੂਪੁਰ ਪਿੰਡ ਹੈਗਾ ਕੋਟਲੀ ਸੂਰਤ ਮੱਲੀ ਸਿੰਘ ਮੱਲੀ ਜਿਹੜਾ ਗੁਰਦਾਸਪੁਰ ਦਾ ਥਾਣਾ ਹੈ ਬਟਾਲੇ ਦਾ ਔਰ ਉਸ ਤੋਂ ਇਲਾਵਾ ਸੁਖਬੀਰ ਸਿੰਘ ਰਿਆ ਸੁਖ ਵਿਲੇਜ ਮਾਹਲ ਕਲਾਂੌਰ ਗੁਰਦਾਸਪੁਰ ਦਾ ਇਹ ਦੋਨੋਂ ਦੀ ਏਜ ਤਕਰੀਬਨ 22 ਸਾਲ ਹੈਗੀ ਹੈ ਅਨਐਮਪਲੋਇਡ ਨੇ ਔਰ ਮੁੱਢਲੀ ਪੁੱਛਗਿੱਛੇ ਗੱਲ ਪਤਾ ਲੱਗੀ ਸੀ ਕਿ ਜਿਹੜਾ ਨਿਸ਼ਾਨ ਹੈ ਉਦੇ ਬਾਰੇ ਪਤਾ ਲੱਗਿਆ ਸ਼ਾਇਦ ਬਾਹਰ ਹੈ ਕਿਤੇ ਇਨਫਾਰਮ ਨਹੀਂ ਅਜੇ ਹੋ ਸਕਿਆ ਬਟ ਉਹਨੇ ਦੋ ਬੰਦਿਆਂ ਨੂੰ ਲਾਲਚ ਦਿੱਤਾ ਕਿ ਤੁਹਾਨੂੰ ਮੈਂ ਦੁਬਈ ਸੈਟਲ ਕਰਾ ਦੂੰਗਾ ਤੁਸੀਂ ਮੇਰੇ ਵਾਸਤੇ ਇਹ ਕੰਮ ਕਰ ਦਿਓ ਇਹਨਾਂ ਨੂੰ ਪਿਸਟਲ ਵੀ ਪ੍ਰੋਵਾਈਡ ਕੀਤਾ ਗਿਆ ਉਸ ਦੀ ਪੁੱਛਗਿੱਛ ਦੇ ਵਿੱਚ ਜੋ ਬੰਦੋਂ ਪਤਾ ਲੱਗਿਆ ਕਿ ਇਹਦਾ ਮੇਰਾ ਗਲੌਕ ਪਿਸਟਲ ਜਿਸ ਨਾਲ ਉਹਨੇ ਵਾਰਦਾਤ ਕੀਤੀ ਉਹਨੇ ਇੱਥੇ ਛਪਾਇਆ ਹੋਇਆ ਸੀਗਾ ਇਸ ਏਰੀਏ ਦੇ ਥਾਣਾ ਝਾਟਾ ਦੇ ਜਿੱਥੇ ਆਪਾਂ ਖੜੇ ਆ ਉਹ ਜਦੋਂ ਪੁਲਿਸ ਪਾਰਟੀ ਐਸ ਐਚ ਓ ਲਵਪ੍ਰੀਤ ਦੀ ਰਹਿਨਮਾਈ ਦੇ ਵਿੱਚ ਇੱਥੇ ਆਈ ਤੇ ਉਹ ਸਾਰੀ ਕਿਉਂਕਿ ਅੱਜਕੱਲ ਪ੍ਰੋਟੋਕੋਲ ਹੈਗਾ ਸਾਰਾ ਜਿਹੜਾ ਆਪਣੇ ਸਾਰੀ ਵੀਡੀਓਗ੍ਰਾਫੀ ਵੀ ਹੁੰਦੀ ਹੈ ਤਾਂ ਉੱਥੇ ਜਦੋਂ ਉਹ ਕਰ ਰਹੇ ਸੀਗੇ ਰਿਕਵਰੀ ਵਾਸਤੇ ਉਹਨੇ ਜਿੱਥੇ ਰੱਖਿਆ ਹੋਇਆ ਸੀ ਛੁਪਾ ਕੇ ਉਹਨੇ ਜਦੋਂ ਹੱਥ ਨਾਲ ਕੱਢਿਆ ਤਾਂ ਉਹਨੂੰ ਪਤਾ ਸੀ ਕਿ ਪਿਸਟਲ ਕੌਕ ਰੱਖਿਆ ਹੋਇਆ ਸੀਗਾ ਉਹਨੇ ਇਮੀਡੀਏਟਲੀ ਇੱਕ ਗੋਲੀ ਜਿਹੜੀ ਹੈ ਚਲਾਈ ਔਰ ਹੈਡ ਕਨਸਟੇਬਲ ਜਿਹੜਾ ਹੈਗਾ ਉਥੇ ਗੁਰਿੰਦਰ ਸਿੰਘ ਉਦੇ ਬਿਲਕੁਲ ਕੰਨ ਦੇ ਕੋਲ ਦੀ ਨਿਕਲ ਗਈ ਸਿਰ ਕੋਲੋਂ ਉਹ ਅ ਮਸਾ ਬੱਚਾ ਉਹ ਦੂਰੋਂ ਜਿਹੜਾ ਲਾਪਰੀਤ ਐਸ ਐਚਓ ਨੇ ਬੜੇ ਅਲਰਟ ਹੁੰਦੇ ਹੋਏ ਆਪਣੇ ਜਿਹੜਾ ਸਰਵਿਸ ਵੈਪਨ ਨਾਲ ਉਹ ਤੋਂ ਗੋਲੀ ਚਲਾਈ ਜੋ ਕਿ ਉਹਦੀ ਲੱਤ ਤੇ ਲੱਗੀ ਉਹਨੂੰ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਔਰ ਦੋਨੇ ਜਿਹੜੇ ਮੁਲਜ਼ਮ ਨੇ ਇਹ ਰੈਸਟ ਹੋ ਚੁੱਕੇ ਇਸ ਕੇਸ ਔਰ ਇਹ ਟੋਟਲ ਕੇਸ ਸੋਲਵ ਹੋਇਆ ਉਹਨੇ ਤੇ ਜਿਹੜਾ ਮੇਨ ਗੱਲ ਹੈ ਕਿ ਨਿਸ਼ਾਨ ਸਿੰਘ ਨੂੰ ਲੱਭਣਾ ਬਹੁਤ ਜ਼ਰੂਰੀ ਹੈ ਉਹਦੀ ਅਸੀਂ ਸਾਰਾ ਦੇਖ ਰਹੇ ਹਾਂ ਕਿ ਉਹਦੀ ਵੇਅਰ ਅਬਾਊਟਸ ਕਿੱਥੇ ਨੇ ਔਰ ਬੜੀ ਜਲਦੀ ਉਹਨੂੰ ਗ੍ਰਿਫਤਾਰ ਕੀਤਾ ਜਾਊਗਾ ਔਰ ਇਹ ਜਿਹੜਾ ਮਰਡਰ ਹੈ ਇਹ ਕੰਪਲੀਟਲੀ ਇਟ ਸਟੈਂਡਸ ਅ ਟ੍ਰਿਸਟ ਸਰ ਰੀਜ਼ਨ ਇਹਨਾਂ ਦਾ ਇਹ ਸੀਗਾ ਇਹਨਾਂ ਦੇ ਮਰਡਰ ਕਰਨ ਦਾ ਵਰਿੰਦਰ ਸਿੰਘ ਦੇ ਇਹ ਜਿਹੜਾ ਇਹਨਾਂ ਦਾ ਡਿਸਪੂਟ ਜਿਵੇਂ ਦੱਸਿਆ ਤੁਸੀਂ ਹਾਂਜੀ ਹਾਂਜੀ ਬਿਲਕੁਲ ਇਹੀ ਗੱਲ ਮੋਟਿਵ ਨਿਕਲ ਰਿਹਾ ਕਿਉਂਕਿ ਮੇਨ ਨਿਸ਼ਾਨ ਨੇ ਹੀ ਸਾਰਾ ਕੰਮ ਕਰਾਇਆ ਔਰ ਲਾਲਚ ਨਾਲ ਇਹਨਾਂ ਨੂੰ ਜਿਵੇਂ ਸਪਾਰੀ ਦੇ ਕੇ ਜਾਂ ਲਾਲਚ ਦੇ ਕੇ ਇੱਕ ਕੰਮ ਕਰਵਾਇਆ ਦੋਨਾਂ ਤੋਂ ਜੀ ਉਹ ਸਰ ਦੁਬਈ ਇਹਨਾਂ ਨੂੰ ਦੋਨੋਂ ਕਿਹਾ ਸੀ ਕਿ ਤੁਹਾਨੂੰ ਦੋਨੋਂ ਦੋਨੋਂ ਨੂੰ ਦੁਬਈ ਅਡਜਸਟ ਕਰ ਦਿੱਤਾ ਜਾਏਗਾ ਕੰਮ ਦੀ ਉਤੇ ਜਦ ਕਿ ਇਹਨਾਂ ਦੇ ਹੋਰ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਪਹਿਲਾਂ ਹੈਗਾ ਸੀ ਕੋਈ ਛੁੱਟੀ ਇਹਨਾਂ ਦਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਲਾਲ ਚੀਚੇ ਆਏ ਤੁਹਾਨੂੰ ਪਤਾ ਹੀ ਹੈ ਇਹ ਝੂਠੇ ਵਾਦੇ ਇਹੋ ਜਿਹੇ ਲੋਕ ਕਰਦੇ ਆ ਬਾਹਰ ਬੈਠੇ ਕਿਨੇ ਦੁਬਈ ਭੇਜਣਾ ਸੀ ਦੋਨੇ ਆਣੇ ਹੁਣ ਜੇਲ੍ਹ ਚ ਮਰਡਰ ਫੇਸ ਕਰਨਗੇ ਟਰਾਇਲ ਸਰ ਦੁਬਈ ਮੈਂ ਦੁਬਈ ਦਾ ਲਾਣੇ ਸੀ ਜਿਹਦੇ ਕਰਕੇ ਛੁੱਟੀ ਹਾਂਜੀ ਬੰਦੇ ਉਹਨਾਂ ਕਹੇ ਤੁਹਾਨੂੰ ਬਾਹਰ ਸੈਟਲ ਕਰ ਦਾਂਗਾ ਦੁ ਇਹ ਦੋਨੋਂ ਸ਼ੂਟਰ ਬਣ ਗਏ ਹਾਂ ਮਤਲਬ ਇੱਕ ਨੇ ਮੋਟਰਸਾਈਕਲ ਚਲਾਇਆ ਬੇਸਿਕਲੀ ਜਿਹੜੀ ਗੋਲੀ ਚਲਾਈ ਜੋਬਨਪ੍ਰੀਤ ਨੇ ਚਲਾਈ ਹੈ ਵੈਪਨ ਸਰ ਇਸ ਤੋਂ ਲਾਵਾ ਹੋਰ ਤ ਨਹੀਂ ਕੋਈ ਯੂਜ਼ ਇਹ ਬਲੌਕ ਹੈਗਾ ਜੀ ਆਪਣੇ 9 9mm ਦਾ ਆਸਟਰੀਅਨ ਮੇਡ ਹੈ ਬੜਾ ਸਫਿਸਟੀਕੇਟਡ ਵੈਪਨ ਹੈ ਇਹ ਵੀ ਉਹਨੇ ਨਿਸ਼ਾਨੇ ਇਹਨੂੰ ਪ੍ਰੋਵਾਈਡ ਕਰਵਾਇਆ ਸਰ ਇਹ ਬਲੌਕ ਆਇਆ ਕਿੱਥੋਂ ਲਗੋ ਜੇਕਰ ਨੇ ਨਿਸ਼ਾਨੇ ਉੱਥੇ ਰਖਵਾਇਆ ਸੀਗਾ ਜੀ ਪਟਾਲੇ ਏਰੀਆ 'ਚ ਦਵਾਇਆ ਸੀ ਇਹਨਾਂ ਨੂੰ ਉਸ ਤੋਂ ਬਾਅਦ ਹੀ ਇਹਨਾਂ ਨੇ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਉਸੇ ਵੈਪਨ ਨਾਲ ਇਜ਼ੀ ਬਲਾਕ ਵੈਲੇ ਸ਼ੁਰੂ ਹੋ ਗਏ ਸਰ ਕਿੰਨਾ ਖਤਰਾ ਸਮਝਦੇ ਸੀ ਦੇਖੋ ਅਸੀਂ ਤਾਂ ਤੁਹਾਨੂੰ ਪਤਾ ਆਪਾਂ ਰੈਗੂਲਰਲੀ ਫੜ ਵੀ ਰਹੇ ਹਾਂ ਪਰ ਕਾਸਪਾਡਰ ਆ ਰਹੇ ਨੇ ਵੈਪਨਸ ਦੀ ਕਨਸਾਈਨਮੈਂਟ ਪਿੱਛੇ ਬਹੁਤ ਜ਼ਿਆਦਾ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਵੱਲੋਂ ਫੜੀਆਂ ਗਈਆਂ ਔਰ ਅੱਗੇ ਵੀ ਅਸੀਂ ਇਸੇ ਤਰ੍ਹਾਂ ਜਿਹੜਾ ਆਪਣਾ ਆਪਰੇਸ਼ਨ ਸਾਡੇ ਜਾਰੀ ਨੇ ਬਹੁਤ ਜਲਦੀ ਅਸੀਂ ਹੋਰ ਆਪਰੇਸ਼ਨਸ ਨੂੰ ਵੀ ਅੰਜਾਮ ਦਿੰਦੇ ਰਹਿੰਦੇ ਹਾਂ ਟਾਈਮ ਟੂ ਟਾਈਮ ਔਰ ਬਹੁਤ ਜਲਦੀ ਇਹਦੇ ਚ ਸਕਸੈਸ ਅਸੀਂ ਲਵਾਂਗੇ ਕਿਉਂਕਿ ਇਸ ਕੇਸ ਚ ਵੀ ਸਾਨੂੰ ਇੱਕ ਜਿਹੜੀ ਹੈ ਥੋੜੀ 스ਪੀਡ ਮਿਲੀ ਹੈ ਕਿ ਕਿਸ ਤਰ੍ਹਾਂ ਇਹ ਉਹਨਾਂ ਨੂੰ ਹੈਂਡਓਵਰ ਕੀਤਾ ਗਿਆ ਕਿਨੇ ਕੀਤਾ ਉਸ ਐਂਗਲ ਨੂੰ ਵੀ ਅਸੀਂ ਬੜਾ ਡੀਪਲੀ ਇਨਵੈਸਟੀਗੇਟ ਕਰ ਰਹੇ ਹਾਂ 24 ਘੰਟਿਆਂ ਦੇ ਵਿੱਚ ਕ੍ਰਿਮੀਨਲ ਬਹੁਤ ਡਾਟਾ ਬੀਤੀ ਰਾਤ ਵੀ ਇੱਕ ਐਂਕਾਊਂਟਰ ਆਇਆ ਜੇ 24 ਘੰਟੇ ਪੂਰੇ ਨਹੀਂ ਤਾਂ ਦੋ ਐਂਕਾਊਂਟਰ ਸਰਵ ਹੋ ਗਏ ਨੇ ਪੁਲਿਸ ਦੀ ਕਾਰਗੁਜ਼ਾਰੀ ਪਲੱਸ ਇਹ ਜਿਹੜੇ ਐਂਕਾਊਂਟਰ ਹੋਏ ਸੀਗੇ ਉਹਨਾਂ ਤੋਂ ਪਹਿਲਾਂ ਇਹਨਾਂ ਨੇ ਵਾਰਦਾਤਾਂ ਵੱਡੀਆਂ ਨੂੰ ਅੰਜਾਮ ਦਿੱਤਾ ਸੀ ਤਾਂ ਉਸ ਤੋਂ ਬਾਅਦ ਇਹ ਪੁਲਿਸ ਨੇ ਕਾਰਵਾਈ ਨੂੰ ਅੰਜਾਮ ਦਿੱਤਾ ਜੀ ਦੇਖੋ ਬੇਸਿਕਲੀ ਅਸੀਂ ਮੈਂ ਤਾਂ ਇਹ ਕਹਣਾ ਕਿ 24 ਘੰਟੇ ਚ ਲੱਭ ਲਿਆ ਮਰਡਰ ਕੇਸ ਬੜਾ ਸੈਂਸੇਸ਼ਨਲ ਇਨੂੰ ਲੱਭਣਾ ਬਹੁਤ ਜ਼ਰੂਰੀ ਸੀ ਤਾਂ ਚਾਂਸ ਜਿਸ ਤਰ੍ਹਾਂ ਬਣਿਆ ਉਸ ਤਰ੍ਹਾਂ ਪੁਲਿਸ ਨੇ ਸੈਲਫ ਡਿਫੈਂਸ ਦੇ ਵਿੱਚ ਫਾਇਰ ਕਰਕੇ ਇਹ ਗੱਲ ਹੋਈ